ਸਾਡੇ ਚਮਿਆਦੀ ਨਗਰ ਵਾਲੇ ਸਾਡੀ ਪੈਂਡ ਸਰਪੰਚ ਸਾਹਿਬ ਦੀ ਇਕਵਾਇ ਦੇ ਵਿੱਚ ਇਕੱਠੇ ਹੋਏ ਹੋ। ਬਸ ਸਾਡਾ ਮਕਸਦ ਇਹ ਆ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਇਆ ਹੈ। ਜਿੱਥੇ ਜਿੱਥੇ ਪਾਣੀ ਨੇ ਨੁਕਸਾਨ ਕੀਤਾ। ਅੱਜ ਸਾਰੇ ਥਾਵਾਂ ਦੇ ਉੱਤੇ ਜਿਹੜਾ ਗ੍ਰਾਮ ਸੁਭਾਵਾਂ ਜੜੀਆਂ ਹੋ ਰਹੀਆਂ। ਪਿੰਡਾਂ ਦੇ ਵਿੱਚ ਗ੍ਰਾਮ ਸੁਭਾਵਾਂ ਕਰਦਾ ਮੰਤਬੇ ਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗਵਾਂਬ ਸੁਆ ਕਰਨੀ ਆ ਸਾਡੀ ਸਾਧਿਆਂ ਦੀ ਡਿਊਟੀ ਲਾਈ ਐਮ ਐਲ ਏ ਮੰਤਰੀਆਂ ਦੀ ਕਿ ਤੁਸੀਂ ਖੁਦ ਉੱਥੇ ਜਾਣਾ ਕਮੇਟੀ ਬਣਾਓ ਉਹ ਦੋ ਸਪਿੰਡ ਦਾ ਜਿਹੜਾ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਕਰਨੀ ਆ ਕਿਸੇ ਬੰਦੇ ਦਾ ਨੁਕਸਾਨ ਰਹਿ ਨਾ ਜਾਵੇ ਇਸ ਕਰਕੇ ਤੁਹਾਡੇ ਕੋਲ ਜਿਹੜਾ ਅਸੀਂ ਆਏ ਸੀਗੇ ਬਾ ਤੁਹਾਨੂੰ ਬੇਨਤੀਆਂ ਹੀ ਕਰਦੀਆਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਖੜਾ ਕਰਕੇ ਆਪਣਾ ਬਹੁਤ ਨੁਕਸਾਨ ਹੋਇਆ ਔਰ ਬਹੁਤ ਸਾਰਾ ਜਿੰਨਾ ਜ਼ਬਰਦਸਤ ਮੀਂਹ ਪਿਆ ਮੀਂਹ ਨੇ ਵੀ ਸਾਡੇ ਜਿਹੜੇ ਮਜਦੂਰ ਪੁਦਾਸ ਸੀਗੇ ਗਰੀਬ ਪੁਦਾਸ ਸੀ ਸਾਡੇ ਉਹਨਾਂ ਦੇ ਮਕਾਨ ਜਿਹੜੇ ਉਹ ਬਹੁਤ ਖਰਾਬ ਹੋਇਆ ਸੋ ਜਿਹੜੇ ਵੀ ਮਕਾਨ ਖਰਾਬ ਹੋਇਆ ਉਹ ਹੀ ਦੇਣੇ ਆ ਜਿਹੜਾ ਝੋਨਾ ਜਿਹੜਾ ਜਿੰਨਾ ਵੀ ਖਰਾਬ ਹੋਇਆ ਉਹ ਵੀ ਤੁਸੀਂ ਇਹ ਕਮੇਟੀ ਨੂੰ ਜਿਹੜਾ ਲਿਖਾਉਣਾ ਹੈ ਉਹਦਾ ਹੋ ਦੇ ਕੋਈ ਦੰਗਲ ਵੱਛਾ ਨੁਕਸਾਨ ਹੋਇਆ ਤੁਹਾਡੇ ਕਿਸੇ ਦੀ ਕੋ ਮੱਝ ਡੁੱੜ ਗਈ ਆ ਗਾਂ ਡੁੱੜ ਗਈ ਆ ਕੁਛ ਡੁੱੜ ਗਿਆ ਉਹਦਾ ਵੀ ਜਿਹੜਾ ਅਸੀਂ ਮੁਆਵਜ਼ਾ ਦੇਣਾ ਉਹ ਤੁਸੀਂ ਸਾਰਿਆਂ ਨੇ ਕਮੇਟੀ ਜਿਹੜੀ ਤੁਸੀਂ ਬਣਾਈ ਆ ਉਹ ਕਮੇਟੀ ਦੇ ਦਾਈ ਤੁਸੀਂ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਹੀ ਸਾਨੂੰ ਦੇਣਾ ਕਿਉਂਕਿ ਅਸੀਂ ਇਹ ਸਭਾ 15 ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੰਪਲੀਟ ਕਰਨਾ ਹੈ ਤੇ 15 ਅਕਤੂਬਰ ਤੱਕ ਪੂਰੇ ਪੰਜਾਬ ਦੇ ਵਿੱਚ ਇਹ ਮੌਜਾ ਜਿਹੜਾ ਉਹ ਅਸੀਂ ਵੰਡ ਦੇਣਾ ਉਹਦਾ ਅਸੀਂ ਚਾਹੁੰਦੇ ਆ ਕਿ ਜਿਸ ਵੀ ਬੰਦੇ ਦਾ ਨੁਕਸਾਨ ਹੋਇਆ ਉਹ ਬੰਦਾ ਕਿਸੇ ਵੀ ਤਰ੍ਹਾਂ ਰਹਿ ਨਾ ਜਾਵੇ ਉਹ ਬੰਦਾ ਹਰ ਬੰਦਾ ਆਪਣਾ ਜ਼ਿਦਾਜ ਪਰਵਾਦੀ ਸਾਹਿਬ ਲੱਗੇ ਆ ਤੁਹਾਡੇ ਪਿੰਡ ਹਰ ਬੰਦਾ ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦਾ ਹੱਕ ਮਿਲਣਾ ਚਾਹੀਦਾ ਔਰ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਗਲਤ ਚੀਜ਼ ਕੋਈ ਨਹੀਂ ਲਿਖਾਉਣੀ ਨਾ ਕਿਸੇ ਨੇ ਆਪਣੀ ਜ਼ਮੀਨ ਹੀ ਗਲਤ ਦਿਖਾਉਣੀ ਆ ਨਾ ਕਿਸੇ ਨੇ ਕੋਈ ਕਾਗਜ਼ਾਤ ਦੀ ਗਲਤ ਦਿਖਾਉਣਾ ਪਰ ਜਾਇਦ ਜੋ ਵੀ ਕਿਸੇ ਦਾ ਨੁਕਸਾਨ ਹੋਊਗਾ ਉਹਦੀ ਆਪਾਂ ਪੂrti ਕਰਾਂਗੇ ਇਹ ਤੁਹਾਨੂੰ ਬੇਨਤੀ ਕਰਨ ਆਏ ਸੀਗੇ ਇਹਦੀ ਸਿਖਤ ਪਹੇਦੇ ਕਿਉਂਕਿ 12 ਦੇ ਸਾਰੇ ਪੰਜਾਬ ਦੇ ਚ ਸ਼ੁਰੂ ਹੋਏ ਆ ਸਿਖਤ ਪਹੇਦੇ ਜਿਹੜਾ ਤੁਸੀਂ ਸਾਰੇ ਆਇਓ ਸਰਪੰਚ ਸਾਹਿਬਾਨ ਤੁਹਾਡੇ ਸਾਰੇ ਮੈਂਬਰ ਸਾਹਿਬਾਨ ਸਭ ਕਸਪੰਚ ਸਾਹਿਬ ਜੈਲਦਾਸ ਸਾਹਿਬ ਇਟਰੀਆ ਸਾਰੇ ਤੁਸੀਂ ਆਇਓ ਆਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ। ਬਸ ਸਾਡਾ ਮਕਸਦ ਇਹ ਨਾਲ ਕਿ ਕਿਸੇ ਬੰਦੇ ਦਾ ਜਿਹੜਾ ਜਿਸ ਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਨਾ ਰਹਿ ਜਾਏ। ਇਸ ਕਰਕੇ ਹੀ ਤੁਹਾਡੇ ਕੋਲ ਆਏ ਸੀਗੇ। ਤੁਸੀਂ ਬੈਠੇ ਹੋ ਆਪਣੀ ਕਮੇਟੀ ਜਿਹੜੀ ਕਿਧ ਪਕਿਧ ਆਇਆ ਨਾ। ਬਣਾਉਣੀ ਹੈ। ਹਾਂ। ਬਣਾ ਕੇ ਦੇ ਦੇਣਾ। ਵੜਾ ਕੇ ਤੇ ਹੁਣੇ ਇੱਥੇ ਬਹਿ ਕੇ ਲਿਖ ਲਓ। ਜਿਹੜਿਆ ਜਿਹੜੇ ਜਿੱਦਾਂ ਇਹ ਕਹਿ ਰਿਹਾ ਸੀਗਾ ਤੋਤਾ ਕਿ ਘਰ ਮਤਲਬ ਠੀਕ ਹੈ ਉਹ ਸਾਰੇ ਲਿਖ ਕੇ ਲਿਸਟ ਦੇ ਦੇਣੀ ਆ ਪਰ ਉਹਦਾ ਆਧਾਰ ਕਾਰਡ ਨਾਲ ਦੇਣਾ ਕਾਪੀ ਦੇਣੀ ਆ ਆਧਾਰ ਕਾਰਡ ਦੀ ਉਹ ਨਾਲ ਦੇ ਦੇਣਾ ਜੇ ਲੇਡੀ ਦੇ ਨਾਮ ਦੇ ਉੱਤੇ ਆ ਉਹਦੇ ਘਰ ਵਾਲ ਦਾ ਨਾਮ ਦੇਣਾ ਜਿਹੜੇ ਬੰਦੇ ਦੇ ਨਾਮ ਤੇ ਉਹਦੇ ਬਾਪ ਦਾ ਨਾਮ ਨਾਲ ਦੇਣਾ ਇਹ ਤੁਸੀਂ ਦੇ ਦਿਓ ਅਸੀਂ ਤੁਹਾਨੂੰ ਤੁਹਾਡਾ ਬੰਦਾ ਹੱਕ ਜਿਹੜਾ ਉਹ ਦਵਾਵਾਂਗੇ ਅਸੀਂ ਮੁੱਖ ਮੰਤਰੀ ਦੇ ਹੁਕਮਾਂ ਤੇ ਤੁਹਾਡੇ ਦਰਮਿਆਨ ਆਏ ਆ ਤੁਹਾਡੇ ਕੋਲ ਸਾਡੇ ਤੁਹਾਡੇ ਸਾਰਿਆਂ ਵੱਲੋਂ ਅਸੀਂ ਮੁਖਵੰਤੀ ਸਾਹਿਬ ਨੂੰ ਅਪੀਲ ਵੀ ਕਰਾਂਗੇ ਅੱਗੇ ਵੀ ਅਪੀਲ ਕੀਤੀ ਹੈ ਇਹ ਨਾਲੇ ਵੱਲੋਂ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਜ਼ੇਤ ਤੇ ਮੁਖਵੰਤੀ ਸਾਹਿਬ ਨੇ ਪਾਲਿਸੀ ਬਣਾ ਕੇ ਉਸੇ ਨੂੰ ਲਾਗੂ ਕਰਤਾ ਹੁਣ ਵੀ ਇਹ ਨਾਲੇ ਵੱਲੋਂ ਜੋ-ਜੋ ਉਹਨਾਂ ਨੂੰ ਬੇਨਤੀਆਂ ਕਰਾਂਗੇ ਉਹ ਸਾਡੀਆਂ ਬੇਨਤੀਆਂ ਮੰਨਣਗੇ ਕਿਉਂਕਿ ਉਹਨਾਂ ਨੇ ਆਪ ਤੁਹਾਡੇ ਕੋ ਭੇਜਿਆ ਸੋ ਮੈਂ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ